ਦੋਸਤੋ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। Awaaz Lokaan Di ਨਿਊਜ਼ ਸੁਨਾਮ। ਮੈਂ ਨਾ ਕੁੜੀਆਂ ਵਾਲੇ ਸਕੂਲ ਦੀ ਬੈਕ ਸਾਈਡ ਤੇ ਜਿਹੜਾ ਟੋਭਾ ਹੈਗਾ, ਪਹਿਲਾਂ ਤਾਂ ਉਹ ਦੇ ਜਿਹੜਾ ਪਾਰਕ ਬਣਿਆ ਹੋਇਆ, ਮੈਂ ਉੱਥੇ ਖੜਾਂਗਾ ਜਿੱਥੇ ਥਾਂ ਭਰੀ ਹੋਈ ਹੈ। ਤੇ ਮੈਂ ਤੁਹਾਨੂੰ ਆਪਾਂ ਇੱਕ ਚੈਪਟਰ ਤੇ ਗੱਲ ਸਾਂਝੀ ਕਰਾਂਗੇ। ਮੈਂ ਨਹੀਂ ਕਹਿੰਦਾ, ਦੇਖੋ, ਮੈਂ ਹਰੇਕ ਧਰਮ ਦਾ ਸਤਿਕਾਰ ਕਰਦਾ, ਮੈਂ ਦੇਵੀ ਦੇਵਤਿਆਂ ਦਾ, ਪੀਰਾਂ ਫਕੀਰਾਂ, ਰਿਸ਼ੀਆਂ ਮੁਨੀਆਂ, ਸਭ ਦਾ ਸਤਿਕਾਰ ਕਰਦਾ। ਇੱਕ ਇਹ ਇਹਨਾਂ ਨੇ ਤਿੰਨ ਰਾਵਣ ਦੇ ਬੁੱਤ ਬਣਾਏ ਹੋਏ ਆ। ਇਹ ਰਾਵਣ ਦੇ ਬੁੱਤ ਬਣਾਏ ਨੇਗੇ, ਲੋਕਾਂ ਨੇ ਇਸ ਨੂੰ ਇੱਕ ਮਨੋਰੰਜਨ ਦਾ ਸਾਧਨ ਬਣਾਤਾ, ਜਦੋਂ ਕਿ ਇਹਦਾ ਇੱਕ ਜੇ ਇਤਿਹਾਸ ਦੇਖਿਆ ਜਾਵੇ, ਮੈਂ ਨਹੀਂ ਕਹਿੰਦਾ ਵੀ ਰਾਮ ਮਾੜਾ ਸੀ, ਮੈਂ ਨਹੀਂ ਕਹਿੰਦਾ ਲਛਮਣ ਮਾੜਾ ਸੀ, ਮੈਂ ਨਹੀਂ ਕਹਿੰਦਾ ਗੁਰੂ ਗੋਬਿੰਦ ਸਿੰਘ ਜੀ ਮਾੜੇ, ਮੈਂ ਕਹਿਣਾ ਗਾ ਸਾਰੇ ਰਿਸ਼ੀ ਮੁਨੀ, ਸਾਰੇ ਪੀਰ ਫਕੀਰ, ਗੁਰੂ ਮਹਾਰਾਜ ਸਾਰੇ ਵਧੀਆ ਨੇ। ਮੈਂ ਇਹਦਾ ਵੀ ਸਤਿਕਾਰ ਕਰਦਾ ਬੰਦੇ ਦਾ, ਕਿਉਂਕਿ ਮੈਨੂੰ ਅੱਜ ਤੱਕਰ ਇਤਿਹਾਸ 'ਚ ਇੱਕ ਵੀ ਐਸਾ ਪਰਸਨ ਨਹੀਂ ਮਿਲਿਆ ਜਿਹਨੂੰ ਚਾਰ ਵੇਦਾਂ ਦਾ ਗਿਆਨ ਹੋਵੇ। ਇਹ ਇੱਕ ਉਹ ਸ਼ਖਸ ਹੈਗਾ ਗਾ ਜਿਹਨੂੰ ਚਾਰੇ ਵੇਦਾਂ ਦਾ ਗਿਆਨ ਸੀ। ਇੱਥੇ ਇੱਕ ਕੁਟੀਆ ਦੇ ਵਿੱਚ ਇੱਕ ਸੰਤ ਆ ਜਾਂਦੇ ਨੇ, ਉਹਨਾਂ ਨੂੰ ਇੱਕ ਵੇਦ ਦਾ ਗਿਆਨ ਹੁੰਦਾ, ਆਪਾਂ ਪੈਰੀਂ ਹੱਥ ਲਾਉਂਦੇ ਆ। ਇੱਥੇ ਇੱਕ ਢੱਡਰੀਆਂ ਵਾਲੇ ਬਾਬਾ ਜੀ, ਮੈਂ ਤਾਂ ਨਾਂ ਲੈ ਰਿਹਾ ਕਿਉਂਕਿ ਮੈਂ ਉਹਨਾਂ ਦਾ ਵੀ ਸਤਿਕਾਰ ਕਰਦਾ। ਆਪਾਂ ਬੁੜੀਆਂ ਨੂੰ ਉਹਨਾਂ ਦੇ ਪੈਰੀਂ ਹੱਥ ਵੀ ਲਾਉਂਦੇ ਦੇਖਿਆ ਹੈਗਾ, ਉਹਨੂੰ ਇੱਕ ਗੁਰੂ ਗ੍ਰੰਥ ਸਾਹਿਬ ਜੀ ਦਾ ਗਿਆਨ ਹੋਊਗਾ। ਲੇਕਿਨ ਇੱਥੇ ਇਹ ਬੰਦੇ ਨੂੰ ਚਾਰੇ ਵੇਦਾਂ ਦਾ ਗਿਆਨ ਹੋਣ ਦੇ ਬਾਵਜੂਦ ਵੀ ਇਹਦੇ ਤੀਰ ਮਾਰੇ ਜਾਂਦੇ ਆ। ਇਹਨੂੰ ਪਤਾ ਨਹੀਂ ਮਨੋਰੰਜਨ ਦਾ ਸਾਧਨ ਬਣਾ ਕੇ ਧਰਤਾ, ਪਰ ਆਪਾਂ ਆਪਣੇ ਬੱਚਿਆਂ ਨੂੰ ਕੀ ਇਤਿਹਾਸ ਦੱਸ ਰਹੇ ਹਾਂ ਵੀ ਯਾਰ ਇੱਕ ਸਭ ਤੋਂ ਵੱਡਾ ਚਾਰੇ ਵੇਦਾਂ ਦੇ ਗਿਆਨ ਰੱਖਣ ਵਾਲੇ ਬੰਦੇ ਨੂੰ ਵੀ ਡਲੇ ਉਹ ਕਰਿਆ ਜਾਂਦਾ ਗਾ, ਮਾਰਿਆ ਜਾਂਦਾ। ਦੋਸਤੋ, ਮੈਂ ਨਹੀਂ ਕਹਿੰਦਾ ਵੀ ਇਹ ਇੱਕ ਮਾੜੀ ਗੱਲ ਹੈ, ਚਲੋ ਜਿਵੇਂ ਇਤਿਹਾਸ ਬਣਿਆ ਹੋਇਆ ਆਪਾਂ ਉਹਦਾ ਸਤਿਕਾਰ ਕਰਦੇ ਹਾਂ, ਪਰ ਸੋਚ ਕੇ ਦੇਖੋ ਯਾਰ, ਕੀ ਇਹ ਬੰਦਾ ਤੀਰ ਖਾਣ ਦੇ ਲਾਇਕ ਸੀਗਾ ਜਾਂ ਕੀ ਇਹ ਬੰਦਾ ਐਡਾ ਨਿਰਦਈ ਸੀਗਾ? ਨਹੀਂ ਯਾਰ ਦੋਸਤੋ, ਜਿਹੜਾ ਬੰਦੇ ਨੂੰ ਚਾਰੇ ਵੇਦਾਂ ਦਾ ਗਿਆਨ ਹੋਊਗਾ, ਉਹ ਬੰਦਾ ਕਿਸੇ ਤੇ ਤਸ਼ੱਦਦ ਕਰੇ ਨਹੀਂ ਸਕਦਾ। ਮੇਰੀ ਸੋਚ ਹੈ ਇਹ, ਬਾਕੀ ਪਰਮਾਤਮਾ ਜਾਣਦਾ। ਪਰ ਮੈਂ ਹੈਰਾਨ ਆਂਗਾ ਵੀ ਲੋਕਾਂ ਨੇ ਇਹਨੂੰ ਇੱਕ ਮਨੋਰੰਜਨ ਦਾ ਸਾਧਨ ਬਣਾ ਕੇ ਜਵਾਕਾਂ 'ਚ ਆਥਣੇ ਇੱਥੇ ਹੁਲਾ ਲਾਲਾ ਹੁਲਾ ਲਾਲਾ ਕਰਨ ਲਾਤਾ, ਪਰ ਇਹਦਾ ਇਤਿਹਾਸ ਮੈਨੂੰ ਨਹੀਂ ਸਮਝ ਆਉਂਦੀ ਵੀ ਕਿਉਂ ਨਹੀਂ ਲੋਕਾਂ ਨੂੰ ਦੱਸਿਆ ਜਾਂਦਾ ਸੱਚਾਈ। ਮੈਂ ਮੰਨਦਾ ਵੀ ਸੀਤਾ ਮਾਤਾ ਨੂੰ ਇਹਨਾਂ ਨੇ ਹਰਨ ਕਰਿਆ ਹੋਊਗਾ, ਪਰ ਮੈਂ ਨਾਲ ਇਹ ਵੀ ਹੈ ਨਾ ਵੀ ਸੀਤਾ ਮਾਤਾ ਨੂੰ ਇਹਨੇ ਟੱਚ ਤੱਕਰ ਨਹੀਂ ਕਰਿਆ ਬੰਦੇ ਨੇ। ਜੇ ਇਹ ਐਡਾ ਪਾਪੀ ਹੁੰਦਾ ਤਾਂ ਕੌਣ ਇਹੋ ਜਿਹਾ ਕੁਛ ਛੱਡਦਾ ਹੁੰਦਾ?
ਮੈਨੂੰ ਸਮਝ ਨਹੀਂ ਆਉਂਦੀ। ਦੇਖੋ, ਮੈਂ ਨਹੀਂ ਕਹਿੰਦਾ, ਇਹ ਇੱਕ ਇਤਿਹਾਸ ਹੈ, ਇਹਨੂੰ ਇੱਕ ਜਿਵੇਂ ਮਨਾਇਆ ਜਾਂਦਾ ਮਨਾਇਆ ਜਾਣਾ ਚਾਹੀਦਾ, ਮਨਾਈ ਜਾਓ। ਪਰ ਮੈਂ ਇਹ ਕਹਿਣਾ ਵੀ ਬੱਚਿਆਂ ਨੂੰ ਆਪਦਿਆਂ ਨੂੰ ਇਸ ਦੇ ਇਤਿਹਾਸ ਬਾਰੇ ਤਾਂ ਦੱਸ ਦਿਓ, ਇਹਦਾ ਗਿਆਨ ਤਾਂ ਦੇ ਦਿਓ ਵੀ ਹੁਣ ਆਹ ਵਿਚਾਰੇ ਬੁੱਤ ਬਣਾ ਕੇ ਖੜ੍ਹਾਤੇ। ਮੈਨੂੰ ਗਰੰਟੀ ਹੈ ਮੇਰੀ, ਬਸ ਆਹ 10 ਦਿਨ 15 ਦਿਨ, ਉਦੋਂ ਬਾਅਦ ਚ ਰਾਵਣ ਕੌਣ ਤੇ ਉਹ ਕੌਣ। ਇੱਕ ਪਾਸੇ ਕਹਿਣਗੇ ਨੇਕੀ ਤੇ ਜਿੱਤ। ਇੱਥੇ ਰੋਜ਼ ਕੁੜੀਆਂ ਦਾ ਬਲਾਤਕਾਰ ਹੁੰਦਾ, ਇੱਥੇ ਰੋਜ਼ ਕੁੜੀਆਂ ਮਾਰੀਆਂ ਜਾਂਦੀਆਂ ਨੇ, ਇੱਥੇ ਰੋਜ਼ ਕਿਸੇ ਨਾਲ ਧੋਖਾ ਹੁੰਦਾ, ਧੜੀ ਹੁੰਦੀ ਹੈ, ਲੋਕਾਂ ਨਾਲ ਪਾਪ ਹੁੰਦੇ ਨੇ, ਪਰ ਉੱਥੇ ਕੋਈ ਨਹੀਂ ਕਿਸੇ ਦਾ ਬੁੱਤ ਸਾੜਦਾ, ਨਾ ਹੀ ਉਹ ਬੁੱਤ ਬਣਾ ਕੇ ਉਹਦੀ ਕੋਈ, ਮੈਂ ਕਹੂੰਗਾ ਵੀ ਇੱਥੋਂ ਤੱਕ ਕਿ ਯਾਰ ਥਾਣੇ 'ਚ ਵੀ ਕੰਪਲੇਂਟ ਨਹੀਂ ਕੀਤੀ ਜਾਂਦੀ। ਸਾਹਮਣੇ ਬੰਦਾ ਨਾ ਨਸ਼ੇ ਨਾਲ ਡੱਕਿਆ ਹੋਇਆ ਹੁੰਦਾ ਗਾ, ਕਿਸੇ ਦੀ ਧੀ ਭੈਣ ਨੂੰ ਗਾਲ ਕੱਢ ਦਿੰਦਾ, ਉਹਦਾ ਨਹੀਂ ਸੁਣਿਆ ਜਾਂਦਾ। ਇੱਥੇ ਇਸ ਬੰਦੇ ਦੇ ਚਾਰੇ ਵੇਦ ਮੂੰਹ ਜ਼ਬਾਨੀ ਰਟੇ ਹੋਏ ਹੋਣ, ਆਪਾਂ ਉਹਨੂੰ ਦੂਰੋਂ ਖੜ ਕੇ ਤੀਰ ਮਾਰ ਕੇ ਕਹਿ ਦਿੰਦੇ ਹਾਂ ਨੇਕੀ ਦੀ ਜਿੱਤ ਹੋ ਗਈ। ਉਸ ਭਰਾਵੋ, ਮੈਨੂੰ ਐਂ ਤਾਂ ਦੱਸ ਦਿਓ ਵੀ ਤੁਸੀਂ ਆਪਦੇ ਬੱਚਿਆਂ ਨੂੰ ਕੀ ਇਤਿਹਾਸ ਦੱਸਿਆ ਇਸ ਦਾ। ਬਾਕੀ ਦੋਸਤੋ, ਤੁਸੀਂ ਕਮੈਂਟਾਂ 'ਚ ਜ਼ਰੂਰ ਦੱਸਿਓ ਵੀ ਇਹ ਗੱਲਾਂ ਕੀ ਵਿਚਾਰਨਯੋਗ ਨਹੀਂ ਹੈਗੀਆਂ, ਵੀ ਆਪਾਂ ਜੇ ਆਪਾਂ ਨੇ ਇਹੀ ਚੀਜ਼ਾਂ ਦਿਖਾਉਣੀਆਂ ਨੇ ਵੀ ਜੀ ਨੇਕੀ ਤੇ ਜਿੱਤ ਹੈ, ਤਾਂ ਆਪਾਂ ਵੀ ਦੇਖੋ ਯਾਰ ਆਪਾਂ ਕਿੰਨੀ ਕੁ ਨੇਕੀ ਕਰ ਰਹੇ ਹਾਂ। ਆਹ ਟੋਭਾ ਤੀ, ਇਹ ਗੌਰਮੈਂਟ ਦਾ ਤੀ, ਲੇਕਿਨ ਇੱਥੇ ਸਾਰਾ ਉਹ ਦੱਬ ਲਿਆ। ਮੈਨੂੰ ਸਮਝ ਨਹੀਂ ਆਉਂਦੀ ਇਹ ਕਿੱਡੀ ਕੁ ਨੇਕੀ ਹੈ। ਇੱਥੇ ਕਿਸੇ ਦੀ ਨਾਲੀ ਦਾ ਪਾਣੀ ਹੈਗਾ, ਕਿਸੇ ਦੇ ਬਾਹਰ ਮੂਹਰੇ ਖੜ ਜੇ ਗੰਡਾਸੇ ਚੱਲ ਪੈਂਦੇ ਨੇ, ਪਤਾ ਨਹੀਂ ਕਿੱਡੀ ਕੁ ਨੇਕੀ ਹੈ। ਚਲੋ, ਆਪਾਂ ਕਿਸੇ ਵੀ ਗੱਲ ਤੇ ਕਿਸੇ ਨਾਲ ਜਰੇਹੀ ਨਹੀਂ ਕਰਦੇ, ਪਰ ਦੋਸਤੋ ਵਿਚਾਰਨ ਵਾਲੀ ਗੱਲ ਹੈ, ਆਪਦੇ ਬੱਚਿਆਂ ਨੂੰ ਕੀ ਇਤਿਹਾਸ ਦੱਸਾਂਗੇ ਆਪਾਂ ਵੀ ਇਹ ਦੁਸ਼ਮਣ ਸੀਗਾ ਜਾਂ ਇਹ ਬੰਦਾ ਨਲਾਇਕ ਤੀ ਜਾਂ ਇਹ ਰਾਵਣ ਜੀ ਇੱਕ ਮੈਂ ਕਹੂੰਗਾ ਵੀ ਗੰਦਾ ਬੰਦਾ ਸੀਗਾ ਜਿਹਦੇ ਮਾਰੇ ਜਾਂਦੇ ਨੇ ਤੀਰ। ਇੱਕ ਪਾਸੇ ਤਾਂ ਇਹ ਵਿਚਾਰੇ ਵੇਦਾਂ ਦਾ ਗਿਆਨ ਰੱਖਦਾ ਸੀ ਬੰਦਾ, ਦੂਸਰੇ ਪਾਸੇ ਆਪਾਂ ਇਹਨੂੰ ਇੱਕ ਵੇਦ ਦਾ ਗਿਆਨ ਨਹੀਂ ਹੈਗਾ। ਅੱਜ ਦੁਨੀਆ ਦੇ ਵਿੱਚ ਕਿਸੇ ਵੀ ਇਨਸਾਨ ਨੂੰ ਇੱਕ ਵੇਦ ਦਾ ਗਿਆਨ ਨਹੀਂ, ਆਪਾਂ ਉਹਦੇ ਪੈਰੀਂ ਹੱਥ ਲਾ ਲਾ ਉਹਦੇ ਗੱਡੀਆਂ ਦੇ ਮਗਰ ਭੱਜਦੇ ਆਂ, ਉਹ ਪਤਾ ਨਹੀਂ ਕੀ ਕੀ ਕਰਦੇ ਆਂਗੇ। ਪਰ ਇੱਥੇ ਬੰਦੇ ਨੂੰ ਚਾਰ ਵੇਦਾਂ ਦਾ ਗਿਆਨ ਹੈ, ਬੰਦੇ ਦੇ ਤੀਰ ਮਾਰੇ ਜਾਂਦੇ ਨੇ। ਹੈਰਾਨਗੀ ਦੀ ਗੱਲ ਹੈ, ਪਬਲਿਕ ਹੈ ਦੋਸਤੋ, ਜਿਵੇਂ ਕਰਦੀ ਹੈ ਚਲੋ ਕਰ ਲੈਣ ਦਿਓ, ਆਪਾਂ ਕਿਸੇ ਨੂੰ ਕੁਝ ਨਹੀਂ ਕਹਿੰਦੇ। ਬਾਕੀ ਮੇਰਾ ਬਵਾਲ ਤੀ ਦਿਲ 'ਚ ਮੈਂ ਕੱਢਣ ਆਇਆ ਸੀ। ਧੰਨਵਾਦ ਦੋਸਤੋ, ਜੇ ਠੀਕ ਲੱਗੇ ਤਾਂ ਕਮੈਂਟ ਜ਼ਰੂਰ।